ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਜਿਹੜੀਆਂ ਦੋ ਚੀਜ਼ਾਂ ਆਪਾਂ ਵਰਤਦੇ ਆ ਵੀ ਜਿਹਦੇ ਨਾਲ ਤੁਹਾਨੂੰ ਵੀ ਵਰਤਣ ਨਾਲ ਫਾਇਦਾ ਹੋਊਗਾ, ਇੱਕ ਕੰਮ ਦੀ ਵੀ ਬੱਚਤ ਹੋਊਗੀ, ਵੀ ਮਤਲਬ ਕੰਮ ਸੌਖਾ ਹੋ ਜਾਊਗਾ, ਟਾਈਮ ਦੀ ਵੀ ਬੱਚਤ ਹੋਊਗੀ, ਤੇ ਤੀਜੀ ਗੱਲ ਆ ਵੀ ਖਰਚੇ ਦਾ ਵੀ ਫਰਕ ਪਊਗਾ। ਆਪਾਂ ਉਹ ਦੋ ਚੀਜ਼ਾਂ ਬਾਰੇ ਇਹ ਵੀਡੀਓ 'ਚ ਆਪਾਂ ਨੇ ਗੱਲ ਕਰਨੀ ਅੱਜ ਆ ਵੀ ਜਿਹੜੇ ਨਵੇਂ ਵੀਰ ਕੰਮ ਕਰਦੇ ਨੇ ਜਾਂ ਜਿਹੜੇ ਪੁਰਾਣੇ ਕਰਦੇ ਨੇ। ਜਿਵੇਂ ਹੁਣ ਆਪਾਂ ਦੇਖੀਏ, ਇੱਕ ਤਾਂ ਵੱਡੇ ਫਾਰਮਰਾਂ ਦੀ ਗੱਲ ਹੁੰਦੀ ਆ ਵੀ ਜਿਨ੍ਹਾਂ ਦੀਆਂ ਗਾਵਾਂ ਖੁੱਲੀਆਂ ਛੱਡੀਆਂ ਹੋਈਆਂ ਨੇ ਤੇ ਅਚਾਰ ਪਾਇਆ ਹੋਇਆ, ਟੀ ਐਮ ਆਰ ਨੇ ਜਾਂ ਟਰੈਕਟਰਾਂ ਨਾਲ ਪੱਠੇ ਵੀ ਮਤਲਬ ਅਚਾਰ ਵਗੈਰਾ ਪਾਉਂਦੇ ਨੇ, ਤੇ ਉਹ ਤਾਂ ਕੰਮ ਚਲੋ ਸੌਖਾ ਹੋਣਾ ਹੀ ਆ ਕਿਉਂਕਿ ਵੱਡਾ ਕੰਮ ਆ, ਲੇਬਰ ਵੀ ਹੁੰਦੀ ਆ ਤੇ ਅੱਧ ਤੋਂ ਵੱਧ ਕੰਮ ਮਸ਼ੀਨਾਂ ਦੇ ਸਿਰ 'ਤੇ ਹੀ ਹੁੰਦਾ। ਜਿਵੇਂ ਗੋਹਿਆਂ ਨੂੰ ਸਕਰੈਪਰ ਲੱਗੇ ਹੁੰਦੇ ਨੇ, ਠੀਕ ਆ, ਮਸ਼ੀਨਾਂ ਲੱਗੀਆਂ ਹੁੰਦੀਆਂ, ਮਿਲਕਿੰਗ ਪਾਰਲਰ ਹੁੰਦੇ ਆ, ਸਾਰਾ ਕੁਝ ਜਾਣੀ ਕਿ ਓਕੇ ਕਰਿਆ ਹੁੰਦਾ। ਚਲੋ ਬੜਾ ਪ੍ਰੋਜੈਕਟ ਆ ਉਹ। ਆਪਾਂ ਨੇ ਗੱਲ ਕਰਨੀ ਆ ਵੀ ਜਿਹੜੇ ਛੋਟੇ ਫਾਰਮਰ ਨੇ, ਵੀ ਜਿਵੇਂ ਜਿਨ੍ਹਾਂ ਦੇ ਗਾਵਾਂ ਬੰਨ੍ਹ ਕੇ ਰੱਖੀਆਂ ਹੋਈਆਂ ਨੇ, ਠੀਕ ਆ ਨਾ, ਤੇ ਜਾਂ ਜਿਹੜੇ ਨਵਾਂ ਕੰਮ ਕਰਦੇ ਨੇ। ਕਿਉਂਕਿ ਵੀਰੇ ਦੇਖੋ, ਇੱਕ ਬੰਦੇ ਕੋਲ ਪੰਜਾਹ ਗਾਵਾਂ ਨੇ ਫਾਰਮ 'ਚ ਖੁੱਲੀਆਂ ਛੱਡੀਆਂ, ਇੱਕ ਕੋਲ ਦਸ ਬੰਨ੍ਹ ਕੇ ਰੱਖੀਆਂ ਹੋਈਆਂ ਨੇ। ਜਿਹੜਾ ਪੰਜਾਹ ਵਾਲਾ ਉਹਦੀਆਂ ਫੈਸਿਲਿਟੀਆਂ ਦਸ ਵਾਲੇ ਨਾਲੋਂ ਵੱਧ ਹੋਣੀ ਹੀ ਹੋਣੀਆਂ ਨੇ, ਠੀਕ ਆ ਨਾ, ਕਿਉਂਕਿ ਜਿੰਨੀ ਗਾਂ ਖੁੱਲ੍ਹੀ ਰਹੂਗੀ ਸੌਖਾ ਅਗਲ ਸਾਰਾ ਕੁਛ, ਗੋਹਾ ਚੱਕਣ ਨੂੰ ਸਕਰੈਪਰ ਲਾਏ ਹੋਏ ਨੇ, ਧਾਰਾਂ ਚੋਣ ਨੂੰ ਮਸ਼ੀਨਾਂ ਨੇ, ਠੀਕ ਆ ਨਾ, ਤੇ ਟੀ ਐਮ ਆਰ ਨਾਲ ਪੱਠੇ ਰਲਾਉਣ ਨੂੰ ਤੇ ਪਾਉਣ ਨੂੰ ਟਰੈਕਟਰ ਆ ਮੂਹਰੇ ਪੱਠੇ ਪਾਉਣ ਨੂੰ। ਤੇ ਜਿਹੜੇ ਵੀਰਾਂ ਦੇ ਬੰਨ੍ਹ ਕੇ ਪਸ਼ੂ ਰੱਖੇ ਹੋਏ ਨੇ, ਆਪਾਂ ਉਹਨਾਂ ਬਾਰੇ ਅੱਜ ਦੋ ਚੀਜ਼ਾਂ ਬਾਰੇ ਗੱਲ ਕਰਨੀ ਆ ਵੀਰੇ, ਜਿਹੜੀਆਂ ਉਹ ਦੋ ਚੀਜ਼ਾਂ ਵਰਤ ਕੇ ਤੁਹਾਡਾ ਕੰਮ ਸੌਖਾ ਵੀ ਹੋਊ, ਠੀਕ ਆ, ਤੇ ਟਾਈਮ ਦੀ ਵੀ ਬੱਚਤ ਹੋਊਗੀ, ਤੇ ਤੀਜਾ ਖਰਚੇ ਦਾ ਵੀ ਬਹੁਤ ਜ਼ਿਆਦਾ ਫਰਕ ਪਊਗਾ ਵੀਰੇ। ਆਪਾਂ ਨੂੰ ਉਹ ਲੱਗਿਆ ਕਿਉਂ ਉਹ ਚੀ ਦੋ ਚੀਜ਼ਾਂ ਦੇ ਆਪਾਂ ਤੁਹਾਨੂੰ ਦੱਸਦੇ ਹਾਂ, ਜੇ ਆਪਣੇ ਕੋਲ ਉਹ ਦੋ ਚੀਜ਼ਾਂ ਨਹੀਂ ਹੈਗੀਆਂ ਤਾਂ ਚਲੋ ਕੰਮ ਤਾਂ ਦੇਖੋ ਚੱਲੀ ਹੋ ਜਾਣੇ ਨੇ, ਠੀਕ ਆ ਨਾ, ਜ਼ਰੂਰੀ ਨਹੀਂ ਹੈਗਾ। ਕਿਉਂਕਿ ਪਹਿਲਾਂ ਵਾਲੇ ਸਮੇਂ 'ਚ ਕੰਮ ਕਿਵੇਂ ਹੁੰਦਾ ਸੀ ਪਸ਼ੂਆਂ ਦਾ, ਹੁਣ ਜਿਉਂ-ਜਿਉਂ ਤੇ ਵੀ ਮਤਲਬ ਜ਼ਮਾਨਾ ਵਧੀ ਜਾਂਦਾ ਤਿਉਂ ਤਿਉਂ ਲੋਕ ਚਲੋ ਤਰੱਕੀ ਵੀ ਕਰੀ ਜਾਂਦੇ ਨੇ, ਨਵੇਂ ਨਵੀਆਂ ਚੀਜ਼ਾਂ ਵੀ ਆਈ ਜਾਂਦੀਆਂ ਨੇ, ਤੇ ਆਪਾਂ ਨੂੰ ਉਹ ਦੋ ਚੀਜ਼ਾਂ ਨਾਲ ਫਰਕ ਬਹੁਤ ਪਿਆ ਵੀਰੇ। ਬਹੁਤੇ ਵੀ ਮਤਲਬ ਇਹ ਵੀ ਨਹੀਂ ਹੈਗਾ ਵੀ ਬਹੁਤ ਮਹਿੰਗੀਆਂ ਚੀਜ਼ਾਂ ਨੇ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹਨਾਂ ਨਾਲ ਕਿਵੇਂ ਟਾਈਮ ਦੀ ਬੱਚਤ ਹੁੰਦੀ ਆ, ਕੰਮ ਸੌਖਾ ਕਿਵੇਂ ਹੁੰਦਾ ਤੇ ਖਰਚੇ ਦਾ ਕਿਵੇਂ ਫਰਕ ਪੈਂਦਾ। ਤੇ ਆਪਾਂ ਨੂੰ ਜਾਣੀ ਕਿ ਬਹੁਤ ਫਰਕ ਲੱਗਿਆ ਕਿਉਂਕਿ ਆਪਾਂ ਇਹ ਚੀਜ਼ ਕਰਦੇ ਹਾਂ। ਆਪਾਂ ਜੋ ਵੀ ਵੀਡੀਓ ਬਣਾਉਂਦੇ ਹੁੰਦੇ ਆ ਵੀਰੇ, ਆਪਾਂ ਹਰੇਕ ਵੀਡੀਓ 'ਚ ਇਹ ਕਹਿੰਦੇ ਆ ਵੀ ਆਪਾਂ ਉਸੇ ਬੇਸ 'ਤੇ ਵੀਡੀਓ ਬਣਾਉਂਦੇ ਆ ਜੋ ਆਪਾਂ ਪ੍ਰੈਕਟੀਕਲ ਕਰ ਰਹੇ ਹੁੰਦੇ ਆ। ਇਹ ਨਹੀਂ ਹੈਗਾ ਵੀ ਆਪਾਂ ਵੈਸੇ ਹੀ ਚੱਕ ਕੇ ਵੀਡੀਓ ਬਣਾ ਲੈਂਦੇ ਆ। ਆਪਾਂ ਨੂੰ ਉਹ ਚੀਜ਼ ਦਾ ਫਰਕ ਲੱਗਦਾ, ਇਸ ਕਰਕੇ ਆਪਾਂ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰਦੇ ਹੁੰਦੇ ਆ। ਚਲੋ ਕਈ ਵੀਰਾਂ ਦੇ ਚਲੋ ਮੈਸੇਜ ਫੋਨ ਵੀ ਆਉਂਦੇ ਨੇ, ਪੁੱਛਦੇ ਨੇ, ਤੇ ਆਪਾਂ ਇਹ ਵੀਡੀਓ 'ਚ ਉਹੀ ਗੱਲ ਕਰਨੀ ਆ, ਤੁਹਾਨੂੰ ਸਾਰਾ ਦੱਸਾਂਗੇ ਵੀ ਕੰਮ ਕਿਵੇਂ ਸੌਖਾ ਤੁਹਾਡਾ ਹੋ ਸਕਦਾ, ਖਰਚਾ ਕਿਵੇਂ ਘਟੂਗਾ ਤੇ ਟਾਈਮ ਦੀ ਬੱਚਤ ਕਿਵੇਂ ਹੋਊਗੀ।
ਜਿਵੇਂ ਹੁਣ ਜਿਹੜੇ ਵੀਰਾਂ ਦੇ ਵੀ ਮਤਲਬ ਚਲੋ ਦੋ ਚੀਜ਼ਾਂ ਉਹ ਤਾਂ ਮੇਨ ਕਰਨੀਆਂ, ਬਾਕੀ ਆਪਾਂ ਹੋਰ ਵੀ ਗੱਲ ਕਰਾਂਗੇ ਜਿਹੜੇ ਵੀਰਾਂ ਨੇ ਨਵਾਂ ਕੰਮ ਸਟਾਰਟ ਕਰਨਾ। ਕਿਉਂਕਿ ਵੀਰੇ ਦੇਖੋ, ਜਿਨ੍ਹਾਂ ਨੇ ਤਾਂ ਨਵਾਂ ਕੰਮ ਸਟਾਰਟ ਕਰਨਾ, ਜਿਵੇਂ ਹੁਣ ਅਸੀਂ ਉਰੇ ਸ਼ੈੱਡ ਪਾਇਆ ਸੀਗਾ, ਬਹੁਤ ਵੀਰਾਂ ਤੋਂ ਸਲਾਹ ਲਈ ਸੀ। ਚਲੋ ਉਹ ਸੀਗੇ ਥੋੜ੍ਹੇ ਜਿਹੇ ਉੱਚੇ ਲੈਵਲ ਵਾਲੇ, ਆਪਾਂ ਉਨੇ ਪੈਸੇ ਲਾਉਣੇ ਨਹੀਂ ਸੀਗੇ ਕਿਉਂਕਿ ਆਪਾਂ ਨੇ ਲੋਨ ਵਗੈਰਾ ਨਹੀਂ ਸੀ ਲਿਆ। ਚਲੋ ਜਿਨ੍ਹਾਂ ਨੇ ਤਾਂ ਵੀਰੇ ਬੜਾ ਪ੍ਰੋਜੈਕਟ ਕਰਨਾ, ਉਹ ਲੋਨ ਚਲੋ ਲੈ ਵੀ ਲੈਣ, ਚੱਲ ਤਾਂ ਵੀ ਵਧੀਆ ਗੱਲ ਆ, ਕਿਉਂਕਿ ਪ੍ਰੋਜੈਕਟ ਬੜਾ ਕਰਨਾ ਹੁੰਦਾ, ਠੀਕ ਆ ਨਾ। ਬਾਕੀ ਇਹ ਗੱਲ ਆ ਵੀਰੇ, ਕੋਈ ਵੀ ਨੌਲੇਜ ਵਾਲੀ ਗੱਲ ਹੁੰਦੀ ਆ ਵੀ ਮਤਲਬ ਹਰੇਕ ਬੰਦਾ ਨਹੀਂ ਦੱਸਦਾ ਹੁੰਦਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਵੀ ਆਉਂਦੀ ਆ, ਨਾ ਤਾਂ ਕੋਈ ਪ੍ਰੋਬਲਮ ਦੱਸਦਾ, ਨਾ ਕੋਈ ਤਰੀਕਾ ਦੱਸਦਾ ਵੀ ਵੀਰੇ ਤੁਸੀਂ ਐਂ ਨਹੀਂ ਐਂ ਕਰ ਲਓ, ਐਂ ਤੁਹਾਡਾ ਸੌਖਾ ਹੋ ਜਾਊਗਾ। ਤੇ ਆਪਾਂ ਵੀਡੀਓ 'ਚ ਇੱਕ ਤਾਂ ਜਿਹਨਾਂ ਨੇ ਨਵਾਂ ਕੰਮ ਕਰਨਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਤੋਂ ਸਾਵਧਾਨ ਰਹੋ, ਤੇ ਬਾਕੀ ਜਿਹੜੇ ਚੱਲ ਰਹੇ ਨੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਔਖਾ ਲੱਗਦਾ ਵੀ ਯਾਰ ਵੀ ਮਤਲਬ ਸਾਰਾ ਦਿਨ ਪਸ਼ੂਆਂ 'ਚ ਫਿਰੀ ਜਾਂਦੇ ਨੇ, ਵੀ ਕਿਵੇਂ ਆਪਣਾ ਕੰਮ ਸੌਖਾ ਹੋ ਸਕਦਾ, ਉਹ ਵੀਰੇ ਵੀਡੀਓ ਨਾਲ ਜੁੜੇ ਰਹੋ, ਆਪਾਂ ਗੱਲ ਕਰਦੇ ਹਾਂ। ਇੱਕ ਤਾਂ ਪਹਿਲਾ ਹੋ ਗਿਆ ਵੀਰੇ ਫੀਤਾ, ਪਸ਼ੂ ਦੇ ਵਜਨ ਕਰਨੇ ਵਾਲਾ ਹੁੰਦਾ ਜਿਹੜਾ ਵੇਟ ਕਰਨੇ ਵਾਲਾ ਫੀਤਾ ਹੁੰਦਾ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਉਹ ਮਿਲਦਾ ਵੀਰੇ, ਚਲੋ ਮਿਲਦਾ ਕਈ ਜਗ੍ਹਾ ਤੋਂ ਜਾਂਦਾ, ਯਾਨੀ ਕਿ ਆਪਾਂ ਨੇ ਮੰਗਾਇਆ ਸੀ ਪੀ ਡੀ ਐਫ ਏ the office ਆ ਜਿਹੜਾ ਦਫ਼ਤਰ ਆਪਣੇ ਮੁੱਲਾਂਪੁਰ ਆ, ਉੱਥੋਂ ਆਪਾਂ ਨੇ ਮੰਗਾਇਆ ਸੀ। ਇੱਕ ਉਹ ਹੋ ਗਿਆ, ਦੂਜਾ ਹੋ ਗਿਆ ਕੰਡਾ ਵੀਰੇ, ਬਾਹਲਾ ਮਹਿੰਗਾ ਨਹੀਂ ਆਉਂਦਾ, ਫੀਤਾ ਸਾਢੇ ਚਾਰ ਸੌ ਦਾ ਤੇ ਕੰਡਾ ਮੈਂ ਕਹਿੰਦਾ ਤਿੰਨ ਕੁ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਆ, ਤੀਹ ਕੁ ਕਿੱਲੋ ਵਾਲਾ ਲੈ ਆਵੇ। ਤੇ ਹੁਣ ਆਪਾਂ ਦੱਸਦੇ ਹਾਂ ਵੀ ਇਹਨਾਂ ਨਾਲ ਕੰਮ ਤੁਹਾਡਾ ਸੌਖਾ ਕਿਵੇਂ ਹੋ ਸਕਦਾ ਤੇ ਟਾਈਮ ਦੀ ਬੱਚਤ ਕਿਵੇਂ ਹੋ ਸਕਦੀ ਆ, ਤੇ ਤੀਜੀ ਗੱਲ ਆ ਖਰਚਾ ਕਿਵੇਂ ਘੱਟ ਸਕਦਾ। ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀਰੇ ਫੀਤੇ ਦੀ, ਸਾਢੇ ਚਾਰ ਸੌ ਦਾ ਆਉਂਦਾ, ਉਹ ਤੁਹਾਨੂੰ ਦੱਸਤਾ ਵੀ ਆਪਾਂ ਕਿੱਥੋਂ ਲਿਆਂਦਾ। ਉਹਦਾ ਕੀ ਕੀ ਫਾਇਦਾ? ਉਹਦਾ ਇੱਕ ਤਾਂ ਫਾਇਦਾ ਵੀਰੇ ਬ- ਕਈ ਹੁਣ ਦਵਾਈਆਂ ਨੇ, ਜੇ ਆਪਾਂ ਦੇਖਦੇ ਹਾਂ ਜਿਵੇਂ ਡੀਵਾਰਮਿੰਗ ਕਰਨੀ ਆ ਜਾਂ ਕੋਈ ਵੀ ਮਤਲਬ ਲਾ ਲਓ ਪਸ਼ੂਆਂ ਦੇ ਵਜਨ ਦੇ ਹਿਸਾਬ ਨਾਲ ਜੋ ਵੀ ਟੀਕੇ ਲੱਗਦੇ ਨੇ, ਠੀਕ ਆ। ਇੱਕ ਤਾਂ ਆਪਾਂ ਨੂੰ ਉਹ ਹੋ ਜਾਂਦਾ ਵੀ ਆਪਾਂ ਵਜਨ ਕਰ ਲੈਂਦੇ ਹਾਂ, ਉਸ ਹਿਸਾਬ ਨਾਲ ਉਹਨਾਂ ਦਾ ਟੀਕ ਟੀਕਾ ਵੀ ਜੋ ਵੀ ਟੀਕਾ ਟੱਲਾ ਲਾਉਣਾ ਉਹ ਹੋ ਜਾਂਦਾ। ਇੱਕ ਡੀਵਾਰਮਿੰਗ ਵਾਲੀ ਦਵਾਈ ਆ, ਉਹ ਆਪਾਂ ਵੀ ਮਤਲਬ ਵਜਨ ਦੇ ਹਿਸਾਬ ਨਾਲ ਲਾ ਦਿੰਦੇ ਹੁੰਦੇ ਆ, ਕਿਉਂਕਿ ਕਈ ਵਾਰ ਐਂ ਹੁੰਦਾ ਵੀ ਵਜਨ ਘੱਟ ਹੁੰਦਾ ਦਵਾਈ ਜ਼ਿਆਦਾ ਦੇ ਦਿੰਦੇ ਆ, ਜਾਂ ਕਈ ਵਾਰ ਵਜਨ ਵੱਧ ਹੁੰਦਾ ਦਵਾਈ ਘੱਟ ਦੇ ਦਿੰਦੇ ਆ। ਇਹਦੇ ਨਾਲ ਇਹ ਵੀ ਬਹੁਤ ਫਰਕ ਪੈਂਦਾ। ਤੇ ਇੱਕ ਗੱਲ ਇਹ ਆ ਵੀਰੇ, ਪਸ਼ੂਆਂ ਦਾ ਰਾਸ਼ਨ ਆ ਜਿਹੜਾ, ਜਿਵੇਂ ਹੁਣ ਇੱਕ ਤਾਂ ਪਸ਼ੂ ਖੁੱਲ੍ਹੇ ਫਿਰਦੇ ਨੇ, ਉਹਨਾਂ ਨੇ ਦੇਖੋ ਪਾਣੀ ਵੀ ਵੱਧ ਵਾਰ ਪੀਣਾ, ਤੋਰਾ ਫੇਰਾ ਬਹੁਤ ਕਰਨਾ, ਜੀ ਜਦੋਂ ਜੀਅ ਕਰਿਆ ਖਾਣ ਲੱਗ ਗਈਆਂ, ਜਦੋਂ ਜੀਅ ਕਰ ਗਿਆ ਬਹਿ ਕੇ ਗਾਲੀ ਕਰਨ ਲੱਗ ਗਈਆਂ, ਠੀਕ ਆ ਨਾ। ਉਹਨਾਂ ਦੀ ਪਾਚਨ ਕਿਰਿਆ ਜਿਹੜੀ ਬੰਨੇ ਹੋਏ ਪਸ਼ੂਆਂ ਨਾਲੋਂ ਜ਼ਿਆਦਾ ਹੁੰਦੀ ਆ, ਵੀ ਮਤਲਬ ਉਹਨਾਂ ਦਾ ਯਾਰ ਟੋਟਲ ਤੁਸੀਂ ਲਾ ਲਓ ਰਾਸ਼ਨ ਬੰਨੇ ਹੋਏ ਪਸ਼ੂ ਤੋਂ, ਇੱਕ ਬੰਨਿਆ ਹੋਇਆ ਪਸ਼ੂ ਤੇ ਇੱਕ ਖੁੱਲ੍ਹਾ ਪਸ਼ੂ, ਜ਼ਮੀਨ ਅਸਮਾਨ ਦਾ ਫਰਕ ਆ। ਇਹਨਾਂ ਨੂੰ ਆਪਾਂ ਕੰਪੇਅਰ ਨਹੀਂ ਕਰ ਸਕਦੇ। ਇਹਨਾਂ ਦਾ ਜੋ ਵੀ ਡਾਈਟ ਸਵੇਰ ਤੋਂ ਸ਼ਾਮ ਤੱਕ ਰੱਖਣੀ ਆ, ਇਹਨਾਂ ਦਾ ਫਰਕ ਰਹਿਣਾ ਹੀ ਰਹਿਣਾ।
ਇਹ ਗੱਲ ਹੋ ਗਈ ਵੀਰੇ, ਜਿਵੇਂ ਤੁਸੀਂ ਲਾ ਲਓ ਦਵਾਈ ਦੇਣੀ ਆਪਾਂ, ਕੋਈ ਟੀਕਾ ਲਾਉਣਾ, ਡੀਵਾਰਮਿੰਗ ਵਾਲੇ ਦਵਾਈਆਂ, ਇਹ ਵਜਨ ਦੇ ਹਿਸਾਬ ਨਾਲ ਦਿੱਤੀ। ਬਾਕੀ ਪਸ਼ੂ ਦਾ ਵਜਨ ਨਾਪ ਕੇ, ਜਿਵੇਂ ਮੰਨ ਲਓ ਪੰਜ ਕੁਆਂਟਲ ਵਜਨ ਆ, ਆਪਾਂ ਵਜਨ ਦੇ ਹਿਸਾਬ ਆਪਾਂ ਨੇ ਸਾਰੀਆਂ ਗਾਵਾਂ ਦੇ ਆਪਣੀਆਂ ਦੇ ਵਜਨ ਕਰਕੇ ਉਹ ਹਿਸਾਬ ਨਾਲ ਆਪਾਂ ਰਾਸ਼ਨ ਪਾਉਂਦੇ ਆ। ਜਿਵੇਂ ਪੰਜ ਕੁਆਂਟਲ ਵਜਨ ਆ ਕਿਸੇ ਪਸ਼ੂ ਦਾ, ਉਹਨੂੰ ਪੱਚੀ ਵੀ ਮਤਲਬ ਵੀਹ ਤੋਂ ਪੱਚੀ ਕਿੱਲੋ ਦੇ ਵਿੱਚ ਵਿੱਚ ਉਹ ਦੁੱਧ ਕੱਢ ਰਿਹਾ, ਤਾਂ ਤੁਸੀਂ ਲਾ ਲਓ ਵੀ ਉਹਨੂੰ ਬਾਈ ਚੌਵੀ ਕਿੱਲੋ ਰਾਸ਼ਨ ਬਹੁਤ ਆ, ਠੀਕ ਆ ਨਾ। ਚਾਹੇ ਤੁਸੀਂ ਤਿੰਨ ਟਾਈਮ ਪਾਓ, ਚਾਹੇ ਤੁਸੀਂ ਦੋ ਟਾਈਮ ਪਾਓ, ਠੀਕ ਆ, ਇਹਦਾ ਬਹੁਤ ਫਰਕ ਪੈਂਦਾ। ਕਈ ਵਾਰ ਆਪਾਂ ਨੂੰ ਐ ਹੁੰਦਾ ਵੀ ਗਾਂ ਦਾ ਵਜਨ ਘੱਟ ਆ ਜਾਂ ਵੱਧ ਆ, ਵਜਨ ਕਰਕੇ ਵੀਰੇ, ਜਾਣੀ ਕਿ ਜਿਨ੍ਹਾਂ ਨੇ ਬੰਨ੍ਹ ਕੇ ਰੱਖੇ ਹੋਏ ਨੇ ਪਸ਼ੂ, ਆਪਾਂ ਉਹਨਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਆ। ਕਈ ਵਾਰ ਆਪਾਂ ਰਾਸ਼ਨ ਵੱਧ ਪਾ ਦਿੰਦੇ ਆ, ਠੀਕ ਆ ਨਾ, ਤੇ ਜਾਂ ਉਹ ਬਾਰ-ਬਾਰ ਬਾਰ-ਬਾਰ ਗੋਹਾ ਹੀ ਕਰੀ ਜਾਂਦੀਆਂ ਨੇ। ਤੁਸੀਂ ਦੇਖ ਲਓ, ਇਹ ਨਹੀਂ ਹੈਗਾ ਵੀ ਪਸ਼ੂ ਲਿੱਸਾ ਹੋ ਜਾਊਗਾ। ਤੁਸੀਂ ਫੀਡ ਪਾਉਂਦੇ ਹੋ ਚਾਹੇ ਬਾਜ਼ਾਰੂ ਚਾਹੇ ਆਪਣੀ, ਆਪਾਂ ਨੂੰ ਇਹ ਹੁੰਦਾ ਵੀ ਰਿਕੁਆਇਰਮੈਂਟ ਆ ਜਿਹੜੀ ਉਹ ਪਸ਼ੂ ਦੀ ਮਿਨਰਲ ਮਿਕਸਚਰ ਵਗੈਰਾ ਪ੍ਰੋਪਰ ਰਹੇ, ਠੀਕ ਆ। ਪਸ਼ੂ ਕਦੇ ਵੀ ਲਿੱਸਾ ਨਹੀਂ ਹੁੰਦਾ ਹੁੰਦਾ। ਜੇ ਤੁਸੀਂ ਵੀ ਮਤਲਬ ਟੋਕਰੇ ਭਰ ਭਰ ਪਾਈ ਹੋ ਜਾਣੇ ਨੇ, ਉਹਦਾ ਉਹਨੇ ਗੋਹਾ ਕਰੀ ਹੋ ਜਾਣਾ। ਜਿੰਨਾ ਉਹਨੂੰ ਖਿਲਾਏਂਗੇ ਉਹ ਓਨਾ ਹੀ ਉਹਨੇ ਪਚਾਉਣਾ ਆਪਣੇ ਰੂਮਨ 'ਚ, ਜਿੰਨੀ ਉਹਨੂੰ ਵੀ ਮਤਲਬ ਲਾ ਲਓ ਜ਼ਰੂਰਤ ਆ, ਬਾਕੀ ਉਹਨੇ ਗੋਹੇ ਰਾਹੀਂ ਬਾਹਰ ਕੱਢ ਦੇਣਾ। ਇੱਕ ਇਹਦਾ ਫਾਇਦਾ ਇਹ ਆ ਫੀਤੇ ਦਾ ਵੀ ਜਿਵੇਂ ਆਪਾਂ ਪਸ਼ੂ ਨੂੰ, ਜਿਵੇਂ ਸੌਰੀ ਆਪਣੀਆਂ ਵੱਛੀਆਂ ਨੇ, ਠੀਕ ਆ ਨਾ, ਆਪਾਂ ਚਲੋ ਤਿਆਰ ਕਰਦੇ ਆ ਪਹਿਲਾਂ ਕਾਫ ਸਟਾਰਟਰ ਤੇ ਕਾਫ ਗਰੋਵਰ ਤੇ, ਆਪਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕਿੰਨਾ ਵਜਨ ਹੋ ਗਿਆ, ਕਿਉਂਕਿ ਵਜਨ ਦੇ ਹਿਸਾਬ ਨਾਲ ਇਹ ਆਈ ਹੁੰਦੀ ਆ ਵੀ ਆਪਣਾ ਤਿੰਨ ਸਾਢੇ ਤਿੰਨ ਕੁਆਂਟਲ ਵਜਨ ਹੋ ਗਿਆ, ਠੀਕ ਆ ਨਾ, ਤਾਂ ਉਹਦੀ ਏ ਆਈ ਕਰਾ ਦਿਓ। ਕਈ ਵਾਰ ਵਜਨ ਵੱਧ ਜਾਂਦਾ, ਆਪਾਂ ਨੂੰ ਪਤਾ ਨਹੀਂ ਹੁੰਦਾ। ਹੁਣ ਐ ਅੱਖਾਂ ਨਾਲ ਤਾਂ ਤੱਕ ਲੱਗਦੀ ਨਹੀਂ ਹੈਗੀ। ਚਲੋ ਜਿਨ੍ਹਾਂ ਨੂੰ ਐਕਸਪੀਰੀਅੰਸ ਆ, ਇੱਕ ਵਾਰ ਵਜਨ ਕਰਨ ਲੱਗ ਗਏ, ਉਹਨਾਂ ਨੂੰ ਤਾਂ ਪਤਾ ਲੱਗ ਜਾਣਾ ਵੀ ਬ- ਬੱਚੇ ਦਾ ਵਜਨ ਕਿੰਨਾ। ਤੇ ਆਪਾਂ ਨੂੰ ਕਈ ਵਾਰ ਆਪਾਂ ਨੇ ਗਰੋਵਰ ਫੀਡ ਖਾਧੀ, ਉਹਦਾ ਵਜਨ ਗੇਨ ਨਹੀਂ ਹੋਇਆ, ਜਾਂ ਆਪਾਂ ਨੂੰ ਕੋਈ ਪ੍ਰੋਡਕਟ ਦੱਸਦਾ ਕੋਈ ਵੀ ਇਹਦੇ ਨਾਲ ਡੇਲੀ ਇੱਕ ਕਿਲੋ weight gain ਹੁੰਦਾ, ਤੇ ਆਪਾਂ ਉਹ ਚੀਜ਼ ਵਰਤਦੇ ਹਾਂ, ਆਪਾਂ ਨੂੰ ਪਤਾ ਲੱਗੀ ਜਾਂਦਾ, ਠੀਕ ਆ ਨਾ। ਫੀਤੇ ਦੇ ਫਾਇਦੇ ਬਹੁਤ ਨੇ। ਤੇ ਵੀ ਮਤਲਬ ਵਜਨ ਵੀ ਕਰਨਾ, ਹੁਣ ਜਿਵੇਂ ਡੈਰੀ ਪ੍ਰੋਟੀਨ ਆ, ਜਿਵੇਂ ਕਹਿੰਦੇ ਨੇ ਵੀ ਜਿਵੇਂ ਇੱਕ ਮਹੀਨਾ ਆਪਣੀ ਵੱਛੀ ਦਾ ਇੱਕ ਮਹੀਨੇ 'ਚ ਅਠਾਈ ਕਿਲੋ ਵਜਨ ਵਧਿਆ ਸੀਗਾ ਪੂਰਾ ਤੀਹ ਦਿਨ 'ਚ, ਠੀਕ ਆ ਨਾ। ਉਹ ਆਪਾਂ ਨੇ ਫੀਤਾ ਮਾਰੇ, ਆਪਾਂ ਨੂੰ ਪਤਾ ਲੱਗ ਗਿਆ। ਇਹਦੇ ਫੀਤੇ ਦੇ ਫਾਇਦੇ ਬਹੁਤ ਨੇ, ਆਉਂਦਾ ਸਾਢੇ ਚਾਰ ਸੌ ਦਾ ਹੀ ਆ। ਇਹ ਤਾਂ ਗੱਲ ਹੋ ਗਈ ਸੀ ਚਲੋ ਫੀਤੇ ਦੀ, ਠੀਕ ਆ ਨਾ, ਜੋ ਵੀ ਆਪਾਂ ਨੇ ਤੁਹਾਨੂੰ ਦੱਸਤਾ ਵੀ ਕੀ ਕੀ ਬੈਨੀਫਿਟ ਨੇ ਇਹਦੇ। ਇਹਦੇ ਚਲੋ ਕਈਆਂ ਨੂੰ ਨਹੀਂ ਵੀ ਲੱਗਦੇ ਹੈਗੇ ਬੈਨੀਫਿਟ ਵੀ ਐਡਾ ਕੀ ਚੱਕਰ ਆ, ਕੋਈ ਚੱਕਰ ਨਹੀਂ। ਹੁਣ ਜਿਹੜੀ ਆਪਾਂ ਨੇ ਇਹ 'ਚ ਆਹ ਕੰਡੇ ਬਾਰੇ ਗੱਲ ਕਰਨੀ ਹੈ, ਇਹ 'ਚ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹਦੇ ਕੀ ਕੀ ਸਾਨੂੰ ਕੀ ਕੀ ਫਾਇਦੇ ਹੋਏ ਨੇ, ਕਿੰਨਾ ਟਾਈਮ ਬਚਿਆ, ਤੇ ਤੁਸੀਂ ਲਾ ਲਓ ਖਰਚੇ ਖਰਚਾ ਕਿਵੇਂ ਘਟਦਾ, ਠੀਕ ਆ ਨਾ। ਫੀਤਾ ਫਿਰ ਵੀ ਯਾਰ ਤੁਸੀਂ ਸਾਢੇ ਚਾਰ ਸੌ ਦਾ, ਹੁਣ ਜਦ ਆਪਾਂ ਨੇ ਕੰਮ ਹੀ ਕਰਨਾ, ਠੀਕ ਆ ਨਾ, ਆਪਾਂ ਨੂੰ ਸਾਰਾ ਕੁਝ ਪ੍ਰੋਪਰ ਪਤਾ ਹੋਣਾ ਚਾਹੀਦਾ। ਇਹ ਤਾਂ ਇੱਕ ਵਾਰ ਚੀਜ਼ ਤੇ ਪੈਸੇ ਲਾਉਣ ਨੂੰ ਨੇ ਕਿਹੜਾ ਖਰਾਬ ਹੁੰਦੀ ਆ। ਤੇ ਹੁਣ ਆਪਾਂ ਕੰਡੇ ਦੀ ਗੱਲ ਕਰੀਏ ਵੀ ਜਿਵੇਂ ਹੁਣ ਲਾ ਲਓ ਤਿੰਨ ਹਜ਼ਾਰ ਪੈਂਤੀ ਸੌ ਦੇ ਲਗਭਗ ਕੰਡਾ ਆ ਜਾਂਦਾ ਤੀਹ ਕਿਲੋ ਤੱਕ ਜੇ ਆਪਾਂ ਨੇ ਲੈਣਾ।
ਬਾਕੀ ਵੀਰੇ ਗੱਲ ਐ, ਆਪਾਂ ਕੰਡੇ ਤੇ ਹੀ ਤੋਲ ਕੇ ਪਾਉਂਦੇ ਆ, ਹਰਾ ਹੋ ਗਿਆ, ਤੂੜੀ ਹੋ ਗਈ ਤੇ ਫੀਡ ਵਗੈਰਾ, ਠੀਕ ਆ ਨਾ। ਤੇ ਕੱਲੇ ਕੱਲੇ ਪਸ਼ੂ ਨੂੰ ਤੋਲ ਕੇ ਹੀ ਪਾਉਣਾ ਤੇ ਡੇਲੀ ਉਹਨਾਂ ਦਾ ਦੁੱਧ ਚੈੱਕ ਕਰਨਾ, ਸਵੇਰੇ ਵੀ ਸ਼ਾਮ ਨੂੰ ਕੰਡੇ ਤੇ ਤੋਲ ਕੇ, ਠੀਕ ਆ ਨਾ। ਇੱਕ ਕੰਡੇ ਦਾ ਇਹ ਬਹੁਤ ਫਾਇਦਾ ਹੁੰਦਾ। ਇੱਕ ਪਹਿਲਾਂ ਛੋਟੀ ਜਿਹੀ ਗੱਲ ਇਹ ਆ ਵੀਰੇ, ਜਿਵੇਂ ਹੁਣ ਆਪਾਂ ਕਿਸੇ ਤੋਂ ਗਾਂ ਖਰੀਦਣ ਜਾਂਦੇ ਆ, ਠੀਕ ਆ ਨਾ, ਅਗਲਾ ਆਪਾਂ ਨੂੰ ਕਹਿ ਦਿੰਦਾ ਜੀ ਅਠਾਰਾਂ ਕਿੱਲੋ ਦੁੱਧ ਆ ਇਹਦੇ ਥੱਲੇ, ਠੀਕ ਆ ਨਾ। ਇੱਕ ਟਾਈਮ ਦਾ ਮੰਨ ਲਓ ਨੌ ਕਿੱਲੋ ਉਹਨਾਂ ਨੇ ਬਾਲਟੀ ਚੋਣਾ, ਕਿਉਂਕਿ ਹੁਣ ਜੇ ਨੌ ਕਿੱਲੋ ਵਾਲੀ ਬਾਲਟੀ ਆ, ਉਹ 'ਚ ਦੁੱਧ ਛੇ ਕਿੱਲੋ ਪੈਂਦਾ। ਤੁਸੀਂ ਦੇਖ ਲਿਓ, ਜਿਹੜਾ ਵੀਰ ਹੱਥੀਂ ਧਾਰਾਂ ਆਪ ਚੋਂਦਾ ਉਹਨੂੰ ਤਾਂ ਪਤਾ ਹੀ ਹੋਊਗਾ ਵੀ ਝੱਗ ਵਪਾਰੀ ਨੇ ਜਿਹੜੇ ਉਹ ਝੱਗ ਕਿੰਨੀ ਕੁ ਬਣਾ ਦਿੰਦੇ ਨੇ ਜਾਂ ਆਪਾਂ ਕਿੰਨੀ ਕੁ ਝੱਗ ਬਣਾ ਦਿੰਦੇ ਆ। ਯਾਨੀ ਕਿ ਤੁਸੀਂ ਲਾ ਲਓ ਜੇ ਨੌ ਕਿੱਲੋ ਵਾਲੀ ਬਾਲਟੀ ਆ ਤਾਂ ਉਹ 'ਚ ਇਹ ਨਹੀਂ ਪਤਾ ਜਿਹੜਾ ਵਪਾਰੀ ਹੰਢਿਆ ਹੋਇਆ ਉਹ ਛੇ ਕਿੱਲੋ ਦੁੱਧ ਦੀ ਉਹ ਨੌ ਕਿੱਲੋ ਝੱਗ ਬਣਾ ਦੇਵੇ, ਠੀਕ ਆ ਨਾ। ਇੱਕ ਤਾਂ ਕੰਡੇ ਦਾ ਇਹ ਫਰਕ ਰਹਿੰਦਾ ਵੀ ਜਿਵੇਂ ਹੁਣ ਆਪਾਂ ਜੇ ਕੋਈ ਕਹੇ ਵੀ ਹਾਂ ਵੀ ਇੰਨਾ ਦੁੱਧ, ਆਪਾਂ ਅਗਲੇ ਨੂੰ ਕਹਾਂ ਵੀ ਅਸੀਂ ਤਾਂ ਭਾਈ ਕੰਡਾ ਲਿਆਵਾਂਗੇ, ਤੋਲ ਕੇ ਦੇਖਣਾ, ਅਸੀਂ ਤਾਂ ਦੁੱਧ ਵੀ ਓਨਾ ਹੀ ਆ। ਬਾਕੀ ਤੁਸੀਂ ਘਰੇ ਵੀ ਆਪਣਾ ਦੁੱਧ ਤੋਲਦੇ ਹੋ, ਠੀਕ ਆ ਨਾ, ਤੁਹਾਨੂੰ ਪਤਾ ਲੱਗਦਾ ਰਹਿੰਦਾ ਦੁੱਧ ਦੇ ਹਿਸਾਬ ਨਾਲ ਫੀਡ ਪਾਉਂਦੇ ਹੋ ਆਪਾਂ। ਜਿਵੇਂ ਹੁਣ ਮੰਨ ਲਓ ਇੱਕ ਪਸ਼ੂ ਨੂੰ ਪੰਜ ਕਿੱਲੋ ਫੀਡ ਪਾਉਣੀ ਆ, ਜੇ ਤੁਸੀਂ ਤੋਲ ਕੇ ਪਾਏਂਗੇ, ਮੰਨ ਲਓ ਦਸ ਦਿਨ ਦੀ ਦਸ ਦਿਨ ਦਾ ਇੱਕ ਥੈਲਾ ਪਿਆ, ਉਹਨੂੰ ਜੇ ਤੋਲ ਕੇ ਪਾਏਂਗੇ ਉਹ ਚਲੋ ਵਧੀਆ ਗੱਲ ਆ ਵੀ ਪੰਜ ਕਿੱਲੋ ਡੇਲੀ ਪੈ ਜਿਆ ਕਰੂਗੀ। ਕਈ ਵਾਰ ਇਹ ਹੁੰਦਾ ਦੁੱਧ ਜ਼ਿਆਦਾ ਹੁੰਦਾ, ਆਪਾਂ ਫੀਡ ਘੱਟ ਪਾਉਂਦੇ ਹੁੰਦੇ ਆ, ਜਾਂ ਕਈ ਵਾਰ ਇਹ ਹੁੰਦਾ ਵੀ ਦੁੱਧ ਘੱਟ ਹੁੰਦਾ, ਆਪਾਂ ਆਪਾਂ ਤੋਂ ਫੀਡ ਜ਼ਿਆਦਾ ਪੈ ਜਾਂਦੀ ਆ। ਇੱਕ ਤਾਂ ਇਹ ਫਾਇਦਾ ਵੀ ਆਪਾਂ ਨੂੰ ਪਸ਼ੂ ਦੇ ਆਪਣੇ ਦਾ ਦੁੱਧ ਦਾ ਪਤਾ ਲੱਗਦਾ ਰਹਿੰਦਾ, ਉਹ ਹਿਸਾਬ ਨਾਲ ਉਹਨੂੰ ਫੀਡ ਆ ਜਿਹੜੀ ਉਹ ਪਾਈ ਜਾਂਦੀ ਆ। ਹੁਣ ਜਿਵੇਂ ਆਪਣੇ ਕੋਲ ਕਈ ਵੀਰ ਫੀਡਾਂ ਵਾਲੇ ਆ ਜਾਂਦੇ ਨੇ, ਉਹਨਾਂ ਨੂੰ ਮੈਂ ਇੱਕ ਵੀਰ ਨੂੰ ਪੁੱਛਿਆ ਵੀ ਸੀ ਵੀ ਪੰਜ ਕੁਆਂਟਲ ਵਾਲੀ ਗਾਂ ਦਾ ਬੰਨੀ ਬੰਨ੍ਹ ਕੇ ਰੱਖੀ ਹੋਈ ਪੰਜ ਕੁਆਂਟਲ ਵਾਲੀ ਗਾਂ ਦਾ, ਜਿਵੇਂ ਆਪਾਂ ਘਰੇ ਬੰਨ੍ਹ ਕੇ ਰੱਖਦੇ ਹਾਂ, ਵੀ ਕਿੰਨਾ ਰਾਸ਼ਨ ਹੋਣਾ ਚਾਹੀਦਾ। ਹੁਣ ਕਈ ਵੀਰ ਤਾਂ ਮੈਨੂੰ ਪਚਵੰਜਾ ਕਿੱਲੋ ਕਹਿ ਗਏ। ਲੈ ਤੁਸੀਂ ਵੀਰੇ ਆਪ ਸਿਆਣੇ ਹੋ, ਸਾਰਿਆਂ ਦੇ ਪਸ਼ੂ ਰੱਖੇ ਹੋਏ ਨੇ, ਪਚਵੰਜਾ ਕਿੱਲੋ ਰਾਸ਼ਨ ਤੁਸੀਂ ਬੰਨ੍ਹ ਕੇ ਖਵਾ ਕੇ ਦਿਖਾ ਦਿਓ, ਠੀਕ ਆ ਨਾ। ਜਾਂ ਤਾਂ ਉਹਦੇ ਅੰਦਰ ਪ੍ਰੋਬਲਮ ਆ ਜੂ। ਪਚਵੰਜਾ ਕਿੱਲੋ ਬਹੁਤ ਹੁੰਦਾ ਯਾਰ ਰਾਸ਼ਨ। ਪੂਰੀ ਵੱਡੀ ਗਾਂ ਜਿਹੜੀ ਪੈਂਤੀ ਚਾਲੀ ਲੀਟਰ ਵਾਲੀ, ਉਹ ਵੀ ਪਚਵੰਜਾ ਕਿੱਲੋ ਰਾਸ਼ਨ ਨਹੀਂ ਖਾਂਦੀ ਹੋਣੀ ਮੇਰੇ ਹਿਸਾਬ ਨਾਲ। ਅਚਾਰ ਵਾਲੀ ਹਰਾ ਤਾਂ ਤੁਹਾਨੂੰ ਪਤਾ ਹਰਾ ਜੇ ਕੀ ਕੀ ਕਿੰਨੇ ਕੁ ਵੀਰਾਂ ਦੇ ਯਾਰ ਹਰਾ ਪੱਕੜ ਹੋ ਜਾਂਦਾ ਪਕੌੜਾ। ਦੇਖ ਲਓ ਆਪਣਾ ਛੋਟਾ ਛੋਟਾ ਹਰਾ, ਉਹ ਥੋੜ੍ਹਾ ਜਿਹਾ ਰਹਿ ਗਿਆ। ਜਾਂ ਤਾਂ ਫਿਰ ਜ਼ਮੀਨ ਬਹੁਤ ਰੱਖਣੀ ਪੈਣੀ ਆ, ਡੇਢ ਦੋ ਕਿੱਲਾ ਤਾਂ ਰੱਖਣਾ ਹੀ ਪੈਣਾ, ਠੀਕ ਆ ਨਾ। ਵੀ ਥੋੜ੍ਹਾ ਜਿਹਾ ਭਾਈ ਵੀ ਮਤਲਬ ਨੱਬੇ ਦਿਨ ਦਾ ਹੋ ਕੇ ਹਰਾ ਆਪਾਂ ਵੱਢੀਏ, ਵੀ ਥੋੜ੍ਹਾ ਜਿਹਾ ਡਰਾਈ ਮੈਟਰ ਉਹ 'ਚ ਜ਼ਿਆਦਾ ਹੋ ਜਾਂਦਾ। ਜਿਵੇਂ ਹੁਣ ਜਿਹੜਾ ਛੋਟਾ ਹਰਾ ਉਹ ਤਾਂ ਵੀਰੇ ਘੱਟੇ, ਉਹ 'ਚ ਤਾਂ ਤੇਜ਼ਾਬੀਪਣ ਜ਼ਿਆਦਾ ਹੁੰਦਾ। ਤੁਸੀਂ ਵੀ ਵੀਰੇ ਹੁਣ ਪਸ਼ੂ ਰੱਖੇ ਹੋਏ ਨੇ ਮੇਰੇ ਵੀਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੰਨਾ ਬੰਨ੍ਹ ਕੇ ਰੱਖੀ ਹੋਈ ਵੀਹ ਪੱਚੀ ਕਿੱਲੋ ਵਾਲੀ ਗਾਂ ਕਿੰਨਾ ਕੁ ਰਾਸ਼ਨ ਖਾ ਲੂਗੀ।
ਸਣੇ ਫੀਡ, ਸਣੇ ਤੂੜੀ, ਸਣੇ ਹਰਾ, ਜਾਂ ਕੋਈ ਵੀਰ ਆ ਕਿੰਨਾ ਕੁ ਪਾਉਂਦਾ ਰਾਸ਼ਨ। ਆਪਾਂ ਤਾਂ ਵੀਰੇ ਵੀਹ ਪੱਚੀ ਕਿੱਲੋ ਵਾਲੀ ਨੂੰ ਆਹੀ ਵੀਹ ਪੱਚੀ ਕਿੱਲੋ ਰਾਸ਼ਨ ਪਾਉਣੇ ਆ, ਸਣੇ ਫੀਡ, ਸਣੇ ਤੂੜੀ, ਹਰਾ। ਆਪਾਂ ਨਹੀਂ ਵੱਧ ਪਾਉਂਦੇ ਹੈਗੇ, ਤੋਲ ਕੇ ਪਾਉਂਦੇ ਆ। ਜਿਵੇਂ ਹੁਣ ਵੀਰੇ ਇਹ ਤੋਲਿਆ ਜਾਂਦਾ, ਠੀਕ ਆ, ਦੁੱਧ ਤੋਲ ਕੇ ਪਤਾ ਲੱਗ ਜਾਂਦਾ, ਫੀਡ ਤੋਲ ਕੇ। ਬਾਕੀ ਹਰਾ ਜਿਹੜਾ ਹੁਣ ਜਿਵੇਂ ਵੀ ਕਈ ਵੀਰ ਨੇ ਪਸ਼ੂ ਚਾਰ ਪੰਜ ਹੁੰਦੇ ਨੇ, ਛੇ ਛੇ ਸੱਤ ਸੱਤ ਭਰੀਆਂ ਹਰੇ ਦੀਆਂ ਲੈ ਜਾਂਦੇ ਨੇ ਜਾਂ ਵੱਢਦੇ ਨੇ, ਠੀਕ ਆ ਨਾ। ਇੱਕ ਤਾਂ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਹੱਥੀਂ ਕੰਮ ਕਰਨਾ, ਇੱਕ ਤਾਂ ਜਿਨ੍ਹਾਂ ਨੇ ਬੰਦਾ ਲਾਇਆ ਹੁੰਦਾ ਵੀ ਵੱਢੀ ਚੱਲ ਹਰਾ, ਉਹ ਕੋਈ ਚੱਕਰ ਨਹੀਂ ਹੈ। ਜਿਨ੍ਹਾਂ ਨੇ ਆਪ ਕੰਮ ਕਰਨਾ ਬਿਨਾਂ ਲੇਬਰ ਤੋਂ, ਠੀਕ ਆ ਨਾ, ਜਿੰਨਾ ਹਰਾ ਘੱਟ ਪਾਏਂਗੇ ਉਨਾ ਗੋਹਾ ਘੱਟ, ਠੀਕ ਆ ਨਾ, ਉਨਾ ਤੁਹਾਡਾ ਵੀ ਮਤਲਬ ਟਾਈਮ ਬਚੂ, ਨਹੀਂ ਤਾਂ ਬੰਦਾ ਗੋਹਾ ਸਿੱਟਦੇ ਹੀ ਮਰ ਜਾਂਦਾ। ਹੁਣ ਦੇਖੋ ਯਾਰ, ਆਪਾਂ ਜੇ ਇਹ ਕੰਮ 'ਚ ਲੱਗੇ ਵੀ ਆ ਤਾਂ ਆਪਾਂ ਨੂੰ ਪੈਸਿਆਂ ਦੇ ਨਾਲ ਨਾਲ, ਪੈਸੇ ਲਾਉਣ ਦੇ ਨਾਲ ਨਾਲ ਦਿਮਾਗ ਵੀ ਵਰਤਣਾ ਪੈਣਾ, ਠੀਕ ਆ ਨਾ, ਵੀ ਆਪਾਂ ਕੰਮ ਵੀ ਆਪਣਾ ਚੱਲੀ ਜਾਵੇ ਅਤੇ ਕੰਮ ਦਾ ਤਰੀਕਾ ਸੌਖਾ ਵੀ ਹੋਵੇ, ਆਪਣਾ ਟਾਈਮ ਵੀ ਬਚੇ ਅਤੇ ਖਰਚਾ ਵੀ ਘੱਟ ਹੋਵੇ। ਇੱਕ ਤਾਂ ਹਰਾ ਹੋ ਗਿਆ, ਤੁਸੀਂ ਲੈ ਜਿਹੜੇ ਵੀਰ ਨਹੀਂ ਤੋਲ ਕੇ ਪਾਉਂਦੇ ਉਹ ਤੋਲ ਕੇ ਪਾਉਣ ਲੱਗ ਜਾਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਿੰਨਾ ਕੁ ਟਾਈਮ ਬਚਦਾ, ਕਿੰਨਾ ਕੰਮ ਸੌਖਾ ਹੁੰਦਾ। ਜਿਵੇਂ ਹੁਣ ਆਪਾਂ ਤੋਲ ਕੇ ਤੂੜੀ ਪਾਉਂਦੇ ਹਾਂ, ਕਈ ਵੀਰ ਨੇ ਜਿਹੜੇ ਉਹਨਾਂ ਕੋਲ ਵਾਹਣ ਘੱਟ ਹੁੰਦੇ ਨੇ ਜਾਂ ਮੁੱਲ ਤੂੜੀ ਲੈਂਦੇ ਨੇ, ਠੀਕ ਆ ਨਾ। ਤੁਸੀਂ ਤੋਲ ਕੇ ਪਾਉਣ ਲੱਗ ਜਾਓ ਤੂੜੀ, ਤੁਹਾਨੂੰ ਆਪੇ ਪਤਾ ਲੱਗ ਜੂ। ਤੁਸੀਂ ਪ੍ਰੈਕਟੀਕਲ ਕਰੋ ਵੀਰੇ, ਆਪਾਂ ਵੀ ਜਿਹੜੇ ਚੀਜ਼ ਪ੍ਰੈਕਟੀਕਲ ਕਰਦੇ ਹਾਂ ਆਪਾਂ ਤੁਹਾਨੂੰ ਉਹੀ ਵੀਡੀਓ 'ਚ ਦੱਸਦੇ ਹੁੰਦੇ ਹਾਂ ਵੀ ਤੁਸੀਂ ਆਹ ਕੰਮ ਕਰਕੇ ਦੇਖ ਲਓ, ਚੱਲ ਤੁਹਾਡਾ ਕੰਮ ਆ ਜਿਹੜਾ ਉਹ ਸੌਖਾ ਹੋ ਜੂ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਤੁਹਾਡੇ ਨਾਲ ਵੱਧ ਤੋਂ ਵੱਧ ਨੌਲੇਜ ਸ਼ੇਅਰ ਕਰੀਏ ਅਤੇ ਆਪਾਂ ਤੁਹਾਡਾ ਜਿਵੇਂ ਮਤਲਬ ਮਦਦ ਕਰੀਏ, ਤੁਹਾਡਾ ਕੰਮ ਆ ਜਿਹੜਾ ਉਹ ਸੌਖੇ ਤਰੀਕੇ ਨਾਲ ਹੋਵੇ। ਜਿਵੇਂ ਹੁਣ ਵੀਰੇ ਆਪਾਂ ਇੱਕ ਪਸ਼ੂ ਨੂੰ ਜਿਹੜੇ ਵੀ ਅਚਾਰ ਪਾਉਂਦੇ ਨੇ ਉਹ ਤਾਂ ਚਲੋ ਦੋ ਤੋਂ ਢਾਈ ਤਿੰਨ ਕਿੱਲੋ ਹੱਦ ਤੂੜੀ ਪਾਉਂਦੇ ਨੇ, ਜਿਹੜੇ ਚਲੋ ਹਰਾ ਚਾਰਾ ਪਾਉਂਦੇ ਨੇ ਉਹ ਪੰਜ ਕਿੱਲੋ ਤੱਕ ਵੀ ਤੂੜੀ ਪਾ ਲੈਂਦੇ ਨੇ। ਕਈ ਵਾਰ ਆਪਾਂ ਨੂੰ ਟੋਕਰੇ 'ਚ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਕਿੰਨੀ ਤੂੜੀ ਪਾਉਣੀ ਆ, ਉਹ ਤੁਹਾਡਾ ਬਹੁਤ ਫਰਕ ਪਊਗਾ। ਨਹੀਂ ਕਈ ਵੀਰ ਬਿਨਾਂ ਤੋਲੇ ਪਾ ਲਓ ਤੁਸੀਂ ਤੂੜੀ, ਕਈ ਵਾਰ ਐਂ ਊਈਂ ਮੁੱਕ ਜਾਂਦੀ ਹੈ ਤੂੜੀ, ਪਤਾ ਹੀ ਨਹੀਂ ਲੱਗਦਾ। ਜਿਵੇਂ ਤੂੜੀ ਵੀ ਤੋਲ ਕੇ ਪਾਉਂਦੇ ਆ, ਉਹ ਵੀ ਖਰਚਾ ਜਿਹੜਾ ਸਾਨੂੰ ਲੱਗਿਆ ਵੀਰੇ। ਐਵੇਂ ਤੁਹਾਨੂੰ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸਿਆ ਜਾਂ ਹਰੇਕ ਵੀਡੀਓ 'ਚ ਵੀ ਆਪਾਂ ਜੋ ਪ੍ਰੈਕਟੀਕਲ ਕਰਦੇ ਹਾਂ ਜਾਂ ਆਪਾਂ ਨੂੰ ਜੋ ਰਿਜ਼ਲਟ ਮਿਲਦੇ ਆ, ਆਪਾਂ ਉਹ ਹਿਸਾਬ ਨਾਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹੁੰਦੇ ਆ। ਕੰਡੇ ਕੰਡਾ ਲਿਆਉਣ ਨਾਲ ਜਿਵੇਂ ਹਰਾ ਤੋਲ ਕੇ ਪਾਉਣਾ, ਸਾਨੂੰ ਹਰਾ ਵੱਢਣ 'ਚ ਜਿਵੇਂ ਤੁਸੀਂ ਲਾ ਲਓ, ਠੀਕ ਆ ਨਾ। ਹੁਣ ਆਪਣੇ ਬਾਰਾਂ ਪਸ਼ੂ ਰੱਖੇ ਹੋਏ ਨੇ, ਛੋਟੇ ਵੱਡੇ ਬਾਰਾਂ ਪਸ਼ੂ ਨੇ, ਅਤੇ ਤੁਸੀਂ ਲਾ ਲਓ ਆਪਾਂ ਤਿੰਨ ਚਾਰ ਤਿੰਨ ਚਾਰ ਹੱਦ ਭਰੀਆਂ ਵੱਢਦੇ ਹਾਂ ਹਰੇ ਦੀਆਂ। ਆਪਾਂ ਫੀਡ ਯਾਰ ਇਹ ਨਹੀਂ ਹੈਗਾ ਵੀ ਆਪਾਂ ਨੇ ਭੁੱਖੇ ਰੱਖੇ ਹੋਏ ਨੇ ਪਸ਼ੂ, ਆਪਾਂ ਜਿਵੇਂ ਹੁਣ ਤੋਲ ਕੇ ਜਿੰਨੀ ਫੀਡ ਬਣਦੀ ਆ ਉਹ ਤੋਂ ਐਕਸਟਰਾ ਕਿੱਲੋ ਫੀਡ ਪਾਉਂਦੇ ਆ ਵੀ ਇਹਨਾਂ ਦਾ ਚਲੋ ਵੇਟ ਨਾ ਟੁੱਟੇ ਜਾਂ ਲਿੱਸੀਆਂ ਨਾ ਹੋਣ ਜਾਂ ਭੁੱਖੀਆਂ ਨਾ ਰਹਿਣ। ਬਾਕੀ ਬੰਨ੍ਹ ਕੇ ਰੱਖੇ ਹੋਏ ਪਸ਼ੂ ਅਤੇ ਖੁੱਲ੍ਹੇ ਪਸ਼ੂ 'ਚ ਵੀਰੇ ਜ਼ਮੀਨ ਅਸਮਾਨ ਦਾ ਮੈਂ ਫਿਰ ਵੀ ਕਹਿੰਦਾ ਵੀ ਫਰਕ ਰਹਿਣਾ ਹੀ ਰਹਿਣਾ। ਖੁੱਲ੍ਹੇ ਪਸ਼ੂ ਨੇ ਜ਼ਿਆਦਾ ਇਨਟੇਕ ਲੈਣਾ, ਉਹਨੇ ਅਗਾਲੀ ਜ਼ਿਆਦਾ ਕਰਨੀ ਆ, ਤੋਰਾ ਫੇਰਾ ਜ਼ਿਆਦਾ ਕਰਨਾ। ਹੁਣ ਕਈ ਵੀਰ ਤਾਂ ਆਪਾਂ ਦੇਖਦੇ ਹੀ ਨੇ ਵੀਡੀਓ, ਉਹ ਕਹਿੰਦੇ ਅਸੀਂ ਦੋ ਟਾਈਮ ਤੂੜੀ ਓ ਪਾਉਂਦੇ ਆ ਬਸ, ਸਵੇਰੇ ਤੂੜੀ ਅਤੇ ਦਾਣਾ ਪਾ ਦੇਣਾ ਸ਼ਾਮ ਨੂੰ ਬਸ, ਠੀਕ ਆ ਨਾ। ਇਹ ਚੀਜ਼ਾਂ ਦਾ ਬਹੁਤ ਫਰਕ ਰਹਿੰਦਾ ਜਿਹੜੇ ਵੀਰਾਂ ਨੇ ਬੰਨ੍ਹ ਕੇ ਪਸ਼ੂ ਬਿਨਾਂ ਲੇਬਰ ਤੋਂ ਕੰਮ ਕਰਨਾ, ਠੀਕ ਆ ਨਾ। ਹੁਣ ਜੇ ਕਈ ਆਪਾਂ ਕਹਿ ਦਈਏ ਵੀ ਲੈ ਹਰਾ ਤਾਂ ਵੱਢਣਾ ਹੀ ਆ ਜਾਂ ਕੁਛ ਵੀ, ਵੀਰੇ ਜੇ ਤੁਸੀਂ ਜ਼ਿਆਦੇ ਪਸ਼ੂ ਵੀ ਮਤਲਬ ਤੁਹਾਡਾ ਡਰੀਮ ਆ ਵੀਹ ਪਸ਼ੂ ਕਰਨੇ ਨੇ, ਪੰਜਾਹ ਕਰਨੇ ਨੇ, ਸੌ, ਤਾਂ ਤੁਹਾਨੂੰ ਦਿਮਾਗ ਵਰਤਣਾ ਪੈਣਾ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਔਖੀਆਂ ਲੱਗਦੀਆਂ ਨੇ ਜਾਂ ਜਿਨ੍ਹਾਂ 'ਚ ਟਾਈਮ ਜ਼ਿਆਦੇ ਲੱਗਦਾ, ਉਹ ਚੀਜ਼ਾਂ ਕਿਹੜੇ ਹਿਸਾਬ ਨਾਲ ਆਪਾਂ ਤੋਂ ਘਟਣੀਆਂ ਚਾਹੀਦੀਆਂ ਨੇ, ਕਿਹੜੇ ਹਿਸਾਬ ਨਾਲ ਆਪਾਂ ਘਟਾ ਸਕਦੇ ਹਾਂ। ਐਂ ਆ ਜਿਨ੍ਹਾਂ ਨੇ ਨਵਾਂ ਕੰਮ ਕਰਨਾ ਹੁਣ ਉਹ ਵੀ ਇਹ ਸੋਚਣ, ਠੀਕ ਆ ਨਾ। ਜਿਵੇਂ ਹੁਣ ਤੁਸੀਂ ਲਾ ਲਓ ਯਾਰ, ਇੱਕ ਵੀਰ ਦੇ ਦਸ ਪਸ਼ੂ ਰੱਖੇ ਹੋਏ ਨੇ ਬੰਨ੍ਹ ਕੇ, ਉਹਨੇ ਸਪੋਜ਼ ਕਰ ਲਓ ਤਿੰਨ ਵਾਰ ਦਿਹਾੜੀ 'ਚ ਪਾਣੀ ਪਿਆਉਣਾ ਖੋਲ੍ਹ ਕੇ। ਜੇ ਇੱਕ ਪਸ਼ੂ ਨੂੰ ਖੋਲ੍ਹਣ ਤੋਂ ਲੈ ਕੇ ਪਾਣੀ ਪਿਲਾਉਣ ਤੱਕ ਅਤੇ ਦੁਬਾਰਾ ਬੰਨ੍ਹਣ ਤੱਕ ਤਿੰਨ ਤੋਂ ਚਾਰ ਮਿੰਟ ਲੱਗਦੇ ਨੇ। ਹੁਣ ਤੁਸੀਂ ਦੇਖ ਲਓ ਵੀ ਤਿੰਨ ਟਾਈਮ ਕਿੰਨਾ, ਦਸ ਪਸ਼ੂਆਂ ਨੂੰ ਚਾਲੀ ਮਿੰਟ ਲੱਗ ਗਏ ਇੱਕ ਵਾਰ 'ਚ, ਚਾਲੀ ਮਿੰਟ ਦੁਪਹਿਰੇ, ਚਾਲੀ ਮਿੰਟ ਸ਼ਾਮ ਨੂੰ, ਕਿੰਨਾ ਟਾਈਮ ਆ। ਜੇ ਮੂਹਰੇ ਹੀ ਪਾਣੀ ਦੀ ਪਾਣੀ ਦਾ ਪ੍ਰਬੰਧ ਮੂਹਰੇ ਹੀ ਹੋਵੇ, ਕਿੰਨਾ ਟਾਈਮ ਬਚ ਗਿਆ, ਠੀਕ ਆ ਨਾ। ਆਪਣਾ ਜਾਣੀ ਕਿ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਤੁਹਾਡੇ ਨਾਲ ਵੀ ਵੱਧ ਤੋਂ ਵੱਧ ਜੋ ਤੁਹਾਨੂੰ ਪ੍ਰੋਬਲਮਾਂ ਆਉਂਦੀਆਂ ਨੇ ਜਾਂ ਆਪਾਂ ਨੂੰ ਆਈਆਂ ਨੇ, ਠੀਕ ਆ ਨਾ, ਵੀ ਪਸ਼ੂਆਂ ਦੇ ਕੰਮ 'ਚ ਲਾ ਲਓ ਵੀ ਆਓ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਜਾਂ ਉਹਨਾਂ 'ਤੇ ਧਿਆਨ ਦਈਏ। ਚਾਰ ਕੰਮ ਜਾਣੀ ਕਿ ਮੈਨੂੰ ਲੱਗਦੇ ਨੇ ਜਿਹੜੇ ਪਸ਼ੂਆਂ ਦੇ ਕੰਮ 'ਚ ਜ਼ਿਆਦਾ ਟਾਈਮ ਲੈਂਦੇ ਨੇ, ਉਹ ਚਾਰ ਕੰਮ। ਜਿਵੇਂ ਪਹਿਲਾ ਕੰਮ ਹੋ ਗਿਆ ਹਰਾ ਵੱਢਣਾ, ਠੀਕ ਆ ਨਾ। ਚਲੋ ਇਹ ਨਹੀਂ ਹੈਗਾ ਵੀ ਸਾਰਿਆਂ ਕੋਲੇ, ਕਈ ਵਾਰ ਬੰਦਾ ਨਵਾਂ, ਜਿਵੇਂ ਹੁਣ ਆਪਾਂ ਵੀ ਉਰੇ ਮੋਟਰ 'ਤੇ ਆਏ ਸੀ, ਨਹੀਂ ਸੀ ਇੰਨੀ ਗੁੰਜਾਇਸ਼ ਅਚਾਰ ਪਾਉਣ ਦੀ, ਚਲੋ ਅਗਲੀ ਵਾਰ ਪਾਵਾਂਗੇ। ਜਿਵੇਂ ਹਰੇ ਦੀ ਜਗ੍ਹਾ ਅਚਾਰ ਹੋ ਗਿਆ, ਉਹ ਕੰਮ ਸੌਖਾ ਹੋ ਗਿਆ। ਦੂਜਾ ਪਾਣੀ ਪਿਆਉਣਾ, ਪਾਣੀ ਖੋਲ੍ਹ ਖੋਲ੍ਹ ਕੇ ਪਿਆਉਣ ਨਾਲੋਂ ਮੂਹਰੇ ਪ੍ਰਬੰਧ ਕੀਤਾ ਜਾਵੇ। ਦੋ ਕੰਮ ਇਹ ਹੋ ਗਏ, ਉਹ 'ਚ ਵੀ ਟਾਈਮ ਬਚ ਗਿਆ, ਪਹਿਲੇ 'ਚ ਵੀ ਬਚ ਗਿਆ ਹਰੇ ਵਾਲੇ 'ਚ। ਅਤੇ ਤੀਜਾ ਗੋਹਾ, ਜਿਵੇਂ ਹੁਣ ਗੋਹਾ ਚਲੋ ਜਿਨ੍ਹਾਂ ਨੇ ਬੜਾ ਕੰਮ ਕਰਨਾ, ਜਿਵੇਂ ਸਕਰੈਪਰ ਲੱਗੇ ਹੋਏ ਨੇ, ਨਾ ਚੱਕਣਾ ਨਾ ਸਿੱਟਣਾ ਨਾ ਲੇਬਰ, ਠੀਕ ਆ ਨਾ। ਚੌਥਾ ਧਾਰਾਂ ਚੋਣੀਆਂ, ਹੁਣ ਜਿਨ੍ਹਾਂ ਦੇ ਜ਼ਿਆਦੇ ਪਸ਼ੂ ਨੇ, ਹੁਣ ਜੇ ਤੁਸੀਂ ਕਹੋ ਪੰਜਾਹ ਪਸ਼ੂ ਨੇ, ਹੱਥੀਂ ਧਾਰਾਂ ਦੋ ਬੰਦਿਆਂ ਨੇ ਚੋਣੀਆਂ, ਫਿਰ ਤਾਂ ਉਹ ਚਾਰ ਪੰਜ ਘੰਟੇ 'ਚ ਧਾਰਾਂ ਹੀ ਚੋਣਗੇ। ਯਾਨੀ ਕਿ ਜਿੰਨਾ ਵੱਡਾ ਕੰਮ ਹੋਈ ਜਾਊ ਉਨਾ ਸੌਖਾ ਕਰਨਾ ਪੈਣਾ ਆਪਾਂ ਨੂੰ। ਕੁਛ ਕੁ ਦਿਮਾਗ ਵਰਤ ਕੇ ਆਪਾਂ ਨੂੰ ਇਹ ਕਰਨਾ ਪੈਣਾ ਵੀ ਜਿਹੜੇ ਕੰਮ 'ਚ ਆਪਣਾ ਟਾਈਮ ਆ ਜਿਹੜਾ ਉਹ ਜ਼ਿਆਦਾ ਲੱਗਦਾ, ਉਹਨੂੰ ਆਪਾਂ ਕਿਵੇਂ ਘਟਾ ਸਕਦੇ ਹਾਂ। ਹੁਣ ਜਿਵੇਂ ਆਪਾਂ ਨੋਰਮਲੀ ਗੱਲ ਕਰੀਏ ਵੀ ਕਿਸੇ ਵੀਰ ਦੇ ਨੋਰਮਲ ਪੰਜ ਪਸ਼ੂ ਰੱਖੇ ਹੋਏ ਨੇ, ਠੀਕ ਆ, ਉਹਨੇ ਇਕੱਲੇ ਨੇ ਹਰਾ ਵੀ ਵੱਢਣਾ, ਪਾਣੀ ਵੀ ਪਿਆਉਣਾ, ਹੱਥੀਂ ਧਾਰਾਂ ਵੀ, ਇੱਕ ਦੇ ਵੀਹ ਪਸ਼ੂ ਖੁੱਲ੍ਹੇ ਰੱਖੇ ਹੋਏ ਨੇ, ਉਹ ਸੂ ਵੀ ਮਤਲਬ ਫੈਸਿਲਿਟੀਆਂ ਉਹ ਹਿਸਾਬ ਨਾਲ ਦਿੱਤੀਆਂ ਹੋਈਆਂ ਨੇ, ਹੈ ਨਾ। ਜ਼ਰੂਰੀ ਨਹੀਂ ਵੀ ਆਪਾਂ ਮਿਹਨਤ ਹੀ ਕਰੀ ਜਾਈਏ, ਸਰੀਰ ਸਰੀਰਕ ਮਿਹਨਤ, ਦਿਮਾਗ ਵੀ ਆਪਾਂ ਨੂੰ ਵਰਤਣਾ ਪੈਣਾ, ਤਾਂ ਜਾ ਕੇ ਆਪਣਾ ਕੰਮ ਸੌਖਾ ਹੋਊ ਅਤੇ ਆਪਾਂ ਜ਼ਿਆਦਾ ਪਸ਼ੂ ਰੱਖਣ ਜੋਗੇ ਹੋ ਜਾਵਾਂਗੇ।
ਆ ਜਾ ਬਣਾਵਾਂ।
ਬਾਕੀ ਵੀਰੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਨੀਆਂ, ਜੋ ਵੀ ਆਪਾਂ ਕਰ ਰਹੇ ਹਾਂ ਜਾਂ ਕਿਸੇ ਵੀ ਕੰਮ 'ਚ ਤਰੀਕਾ ਜਿਹੜਾ ਉਹ ਸੌਖਾ ਹੋ ਸਕੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ। ਬਾਕੀ ਜਿਹੜੇ ਟੌਪਿਕ 'ਤੇ ਆਪਾਂ ਵੀਡੀਓ ਬਣਾਉਂਦੇ ਹਾਂ ਵੀਰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਉੱਥੇ ਆਪਣੀ ਗਲਤੀ ਵੀ ਦੱਸ ਦਿਆ ਕਰੋ ਵੀ ਵੀਰ ਨਹੀਂ ਆਹ ਗੱਲ ਤੂੰ ਐਂ ਕਹਿਤੀ, ਐਂ ਨਹੀਂ ਹੈਗੀ, ਠੀਕ ਆ ਨਾ, ਜਾਂ ਇਹ ਤਰੀਕਾ ਐਂ ਵਰਤ ਲਈਏ ਤਾਂ ਚੰਗਾ। ਕਮੈਂਟ ਜ਼ਰੂਰ ਕਰਕੇ ਵੀਰ ਦੱਸਿਆ ਕਰੋ। ਚਲੋ ਆਪਾਂ ਇਹ ਤਾਂ ਹੈ ਨਹੀਂ ਵੀ ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ, ਆਪਾਂ ਨੂੰ ਵੀ ਚਲੋ ਆਪਣੀਆਂ ਗਲਤੀਆਂ ਦਾ ਪਤਾ ਲੱਗੂਗਾ, ਠੀਕ ਆ। ਆਪਣਾ ਵੀਡੀਓ ਬਣਾਉਣ ਦਾ ਮਕਸਦ ਵਾ ਤੁਹਾਡੇ ਨਾਲ ਵੱਧ ਤੋਂ ਵੱਧ ਨੌਲੇਜ ਸ਼ੇਅਰ ਕਰਨੀ, ਤੁਹਾਡੀ ਜਿਹੜੇ ਨਵੇਂ ਵੀਰ ਨੇ ਉਹਨਾਂ ਦੀ ਮਦਦ ਕਰਨੀ। ਕਿਉਂਕਿ ਮਦਦ ਦੀ ਗੱਲ ਐ ਆ ਵੀਰੇ, ਜਦੋਂ ਆਪਾਂ ਨੇ ਸ਼ੈੱਡ ਪਾਉਣਾ ਸੀ ਕਿਸੇ ਨੇ ਇੰਨੀ ਬਹੁਤੀ ਵਧੀਆ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਸਲਾਹ ਸਲਾਹ ਬਹੁਤ ਹੀ ਲਈ ਆ ਵੀ ਬਣ ਜੀ ਬੜੇ ਪ੍ਰੋਜੈਕਟ ਵਾਲੇ ਬੰਦੇ ਸੀ, ਕੋਈ ਨੋਰਮਲ ਨਹੀਂ ਸੀ। ਹੁਣ ਜਿਵੇਂ ਤੁਸੀਂ ਲਾ ਲਓ ਵੀ ਹਾਂ ਯਾਰ ਤੇਰੇ ਕੋਲ ਇੰਨੇ ਕੁ ਪੈਸੇ ਨੇ, ਇੰਨੇ ਕੁ 'ਚ ਆਹ ਕੰਮ ਕਰ ਲਾ, ਠੀਕ ਆ ਨਾ। ਨਾ ਆਪਾਂ ਨੂੰ ਕੋਈ ਦੱਸਣ ਵਾਲਾ ਸੀ ਵੀ ਯਾਰ ਅਸੀਂ ਸ਼ੈੱਡ ਪਾਇਆ, ਅਸੀਂ ਆਹ ਗਲਤੀਆਂ ਕਰੀਆਂ। ਹੁਣ ਆਪਣੇ ਕੋਲ ਵੀ ਚਲੋ ਵੀਰ ਆਏ ਵੀ ਨੇ ਇੱਕ ਦੋ ਤੇ ਫੋਨ ਵੀ ਆਉਂਦੇ ਨੇ ਵੀ ਵੀਰੇ ਅਸੀਂ ਨਵਾਂ ਕੰਮ ਸਟਾਰਟ ਕਰਨਾ, ਵੀ ਕਿਹੜੀਆਂ ਗਲਤੀਆਂ ਤੁਸੀਂ ਵੀ, ਆਪਣਾ ਇਹੀ ਮਕਸਦ ਹੁੰਦਾ ਜੋ ਜੋ ਗਲਤੀਆਂ ਆਪਾਂ ਨੇ ਕਰੀਆਂ ਨੇ ਵੀ ਤੁਸੀਂ ਨਾ ਕਰੋ, ਜਾਂ ਤੁਹਾਨੂੰ ਆਪਾਂ ਇਹ ਚੀਜ਼ ਤੋਂ ਅਵੇਅਰ ਕਰੀਏ ਵੀ ਜੇ ਤੁਸੀਂ ਨਵਾਂ ਕੰਮ ਸਟਾਰਟ ਕਰਨਾ ਵੀ ਆਹ ਗਲਤੀ ਨਾ ਕਰਿਓ। ਬਾਕੀ ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ ਤੁਹਾਡੇ ਨਾਲ, ਇੱਕ ਫੀਤੇ ਬਾਰੇ ਵਜਨ ਵਾਲੇ ਤੇ ਇੱਕ ਕੰਡੇ ਨਾਲ ਕੰਡੇ ਬਾਰੇ। ਤੁਸੀਂ ਵੀਰੇ ਵਰਤ ਕੇ ਜ਼ਰੂਰ ਦੇਖਿਓ, ਤੁਹਾਨੂੰ ਸੌ ਪਰਸੈਂਟ ਯਾਰ ਵੀ ਕੰਮ ਦਾ ਫਰਕ ਲੱਗੂਗਾ ਹੀ ਲੱਗੂਗਾ। ਐਂ ਗੱਲਾਂ 'ਚ ਨਹੀਂ ਕਈ ਵਾਰ ਪਤਾ ਲੱਗਦਾ ਹੁੰਦਾ, ਜਦੋਂ ਆਪਾਂ ਉਹ ਚੀਜ਼ ਪ੍ਰੈਕਟੀਕਲ ਕਰਦੇ ਹਾਂ ਜਾਂ ਵਰਤਦੇ ਹਾਂ ਫਿਰ ਆਪਾਂ ਨੂੰ ਪਤਾ ਲੱਗਦਾ ਵੀ ਹਾਂ ਯਾਰ ਸਹੀ ਗੱਲ ਆ। ਜਦੋਂ ਆਪਾਂ ਨੇ ਚੀਜ਼ ਵਰਤੀ ਉਹ ਨਹੀਂ, ਜਾਂ ਕੋਈ ਵਰਤ ਕੇ ਇਹ ਕਹੇ ਵੀ ਨਹੀਂ ਯਾਰ ਸਾਨੂੰ ਤਾਂ ਕੰਮ ਲੋਟ ਨਹੀਂ ਲੱਗਿਆ ਇਹ। ਅਤੇ ਜਿਹੜੇ ਵੀਰਾਂ ਨੇ ਜਾਣੀ ਕਿ ਫਾਰਮ ਲੈਵਲ 'ਤੇ ਕੰਮ ਕਰਨਾ ਤਾਂ ਉਹ ਇਹ ਜ਼ਰੂਰ ਕਰੋ ਯਾਰ, ਵੀ ਤੋਲ ਕੇ ਸੌਖਾ ਯਾਰ ਸਾਰਾ ਤਰੀਕਾ, ਆਪਾਂ ਨੂੰ ਪਤਾ ਰਹਿੰਦਾ ਆਪਣੇ ਕੋਲ ਕਿੰਨੀ ਚੀਜ਼ ਪਈ ਆ, ਠੀਕ ਆ ਨਾ, ਕਿੰਨੀ ਰਹਿ ਗਈ ਤੂੜੀ ਚਾਹੇ ਹੋਵੇ, ਚਾਹੇ ਹਰਾ ਹੋਵੇ, ਚਾਹੇ ਫੀਡ ਹੋਵੇ, ਠੀਕ ਆ ਨਾ, ਆਪਾਂ ਨੂੰ ਪਤਾ ਲੱਗਦਾ ਰਹਿੰਦਾ। ਹੁਣ ਜਿਵੇਂ ਦਸੀ ਬਾਏ ਆਪਾਂ ਦਸ ਦਿਨ ਦੀ ਫੀਡ ਬਣਵਾਉਂਦੇ ਹੁੰਦੇ ਹਾਂ, ਠੀਕ ਆ ਨਾ, ਵੀ ਕਿੰਨੇ ਦੀ ਆਪਣੀ ਬਣਦੀ ਆ, ਕਿੰਨੇ ਦਾ ਦੁੱਧ ਪੈਂਦਾ, ਉਹ ਹਿਸਾਬ ਨਾਲ ਆਪਾਂ ਬੈਲੈਂਸ ਕਰਕੇ ਫੀਡ ਬਣਵਾਉਂਦੇ ਹਾਂ ਵੀ ਕਿਹੜੇ ਪਸ਼ੂ ਨੂੰ ਕਿੰਨੀ ਪਾਉਣੀ ਆ, ਜਾਂ ਦੁੱਧ ਵੱਧ ਗਿਆ ਤਾਂ ਫੀਡ ਵਧਾ ਦਿਓ, ਦੁੱਧ ਘੱਟ ਗਿਆ ਤਾਂ ਫੀਡ ਘਟਾ ਦਿਓ। ਜਾਣੀ ਕਿ ਫਾਇਦਾ ਬਹੁਤ ਆ ਯਾਰ, ਤੁਸੀਂ ਜ਼ਰੂਰ ਵਰਤ ਕੇ ਦੇਖੋ, ਠੀਕ ਆ ਨਾ। ਜਿਨ੍ਹਾਂ ਨੇ ਵੀਰਾਂ ਨੇ ਆਉਣ ਵਾਲੇ ਟਾਈਮ 'ਚ ਸੋਚਿਆ ਹੋਇਆ ਵੀ ਅਸੀਂ ਵੱਧ ਪਸ਼ੂਆਂ ਦਾ ਕੰਮ ਕਰਨਾ ਜਾਂ ਸੌਖਾ ਤਰੀਕਾ ਕਰਨਾ, ਠੀਕ ਆ ਨਾ, ਜਿਵੇਂ ਹੁਣ ਨਵੇਂ ਵੀਰ ਸ਼ੈੱਡ ਪਾਉਂਦੇ ਨੇ, ਖੋਲੀਆਂ ਬਣਾਉਂਦੇ ਆ ਆਪਣੀਆਂ, ਉਹ ਹਿਸਾਬ ਨਾਲ ਬਣਾਓ ਵੀ ਮੂਹਰੇ ਹੀ ਪਾਣੀ ਦਾ ਪ੍ਰਬੰਧ ਰੱਖੋ, ਟਾਈਮ ਦੀ ਬੱਚਤ ਬਹੁਤ ਹੁੰਦੀ ਆ, ਠੀਕ ਆ ਨਾ। ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਨੈਕਸਟ ਵੀਡੀਓ 'ਚ।